Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਨਾਵ ਕਮਰ ਰਾਜਾ ਸਾਹਿਬ ਜੀ ਗੁਰਦੁਆਰਾ, ਜਿਹਨੂੰ ਕਿ ਅਸੀਂ ਰਾਜਾ ਸਾਹਿਬ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ, ਰਾਜਾ ਸਾਹਿਬ ਗੁਰਦੁਆਰਾ। ਅੱਜ ਅਸੀਂ ਆਪ ਜੀ ਨੂੰ ਉਸੇ ਦੇ ਦਰਸ਼ਨ ਕਰਵਾਉਣੇ ਹਨ। ਕੁਛ ਹੀ ਦੇਰ ਬਾਅਦ ਅਸੀਂ ਰਾਜਾ ਸਾਹਿਬ ਗੁਰਦੁਆਰੇ ਪਹੁੰਚ ਜਾਣਾ ਹੈ। ਇਸ ਵੇਲੇ ਅਸੀਂ ਬੰਗੇ ਪਹੁੰਚ ਚੁੱਕੇ ਹਾਂ। ਬੰਗੇ ਤੋਂ ਕੁਛ ਹੀ ਦੂਰੀ ਤੇ ਨਾਵ ਕਮਰ ਰਾਜਾ ਸਾਹਿਬ ਗੁਰਦੁਆਰਾ ਹੈ। ਅੱਜ ਅਸੀਂ ਆਪ ਜੀ ਨੂੰ ਉਸੇ ਦਰਸ਼ਨ ਦਰਸ਼ਨ ਕਰਵਾਵਾਂਗੇ। ਜਿੰਨੀ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਹੋਈ, ਆਪ ਜੀ ਨੂੰ ਗੁਰਦੁਆਰੇ ਦੇ ਦਰਸ਼ਨ ਕਰਵਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਤੇ ਇਸ ਵੇਲੇ ਅਸੀਂ ਬੰਗੇ ਪਹੁੰਚ ਚੁੱਕੇ ਹਾਂ ਔਰ ਥੋੜ੍ਹੀ ਹੀ ਦੇਰ ਬਾਅਦ ਅਸੀਂ ਜੋ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਹੈ, ਅਸੀਂ ਉੱਥੇ ਪਹੁੰਚਣ ਵਾਲੇ ਹਾਂ। ਬਹੁਤ ਹੀ ਵਧੀਆ ਗੁਰਦੁਆਰਾ, ਲੱਖਾਂ ਸ਼ਰਧਾਲੂ ਹਰ ਰੋਜ਼ ਇਸ ਗੁਰਦੁਆਰੇ 'ਚ ਮੱਥਾ ਟੇਕਣ ਵਾਸਤੇ ਆਉਂਦੇ ਹਨ। ਬਹੁਤ ਹੀ ਵਧੀਆ ਗੁਰਦੁਆਰਾ ਨਾਵ ਕਮਰ ਰਾਜਾ ਸਾਹਿਬ ਗੁਰਦੁਆਰਾ ਜੀ। ਇਸ ਵੇਲੇ ਅਸੀਂ ਰਾਜਾ ਸਾਹਿਬ ਗੁਰਦੁਆਰੇ ਪਹੁੰਚ ਚੁੱਕੇ ਹਾਂ ਤੇ ਅਸੀਂ ਆਪ ਜੀ ਨੂੰ ਅਸੀਂ ਦਰ- ਦਰਸ਼ਨ ਕਰਵਾਵਾਂਗੇ ਅਤੇ ਆਪ ਵੀ ਇਸ ਗੁਰਦੁਆਰੇ ਦੇ ਦਰਸ਼ਨ ਕਰਾਂਗੇ ਜੀ। ਰਾਜਾ ਸਾਹਿਬ ਗੁਰਦੁਆਰਾ ਜੀ ਤੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਉਣਾ ਜੀ। ਸੰਗਤਾਂ ਦਾ ਭਾਰੀ ਇਕੱਠ ਇਸ ਵੇਲੇ ਇਸ ਗੁਰਦੁਆਰੇ ਵਿੱਚ। ਸ਼੍ਰੀ ਰਾਜਾ ਜੀ ਸਾਹਿਬ ਮਜਾਰਾ ਗੁਰਦੁਆਰਾ, ਸੰਗਤਾਂ ਦਾ ਭਾਰੀ ਇਕੱਠ ਅੱਜ ਇੱਥੇ ਵੇਖਣ ਨੂੰ ਮਿਲਿਆ। ਸ਼੍ਰੀ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਕੇ ਅੱਜ ਅਸੀਂ ਆਪ ਜੀ ਸਭ ਨੇ ਸਫਲ ਜੀਵਨ ਸਫਲ ਬਣਾਉਣਾ ਹੈ ਆਪਣਾ। ਸੰਗਤਾਂ ਦਾ ਭਾਰੀ ਇਕੱਠ, ਦੂਰੋਂ ਦੂਰੋਂ ਸੰਗਤਾਂ ਇਸ ਗੁਰਦੁਆਰੇ 'ਚ ਆਉਂਦੀਆਂ ਹਨ। ਸ਼੍ਰੀ ਨਾਵ ਕਮਰ ਰਾਜਾ ਸਾਹਿਬ ਮਜਾਰਾ ਗੁਰਦੁਆਰਾ ਜੀ। ਸੰਗਤਾਂ ਦਾ ਭਾਰੀ ਇਕੱਠ, ਅੱਜ ਇੱਥੇ ਕਾਫੀ ਰਸ਼ ਹੈ।
ਫਿਰ ਉਸ ਤੋਂ ਬਾਅਦ ਆ ਗਿਆ ਖਾਲਸਾ ਪੰਥ ਜਦੋਂ ਸਾਜਿਆ ਤੀਹ ਮਾਰਚ ਸੋਲਾਂ ਸੌ ਨੜਿੰਨਵੇਂ।
ਰਸ਼ ਬਹੁਤ ਹੋਣਾ।
ਦੇਖੋ, ਕਣਕਾਂ ਪੱਕਦੀਆਂ ਨੇ, ਜਿਹੜੀ ਜ਼ਮੀਨ
ਇਹ ਖੜੇ ਹੋ, ਖੜੇ ਹੋ, ਖੜੇ ਹੋ।
ਰਾਤਾਂ ਦੇ ਵਿੱਚ ਪਾਣੀ ਲਾ ਕੇ ਕੁੱਤਾ ਬਾਜੀ ਮਾਰੀ ਹੁੰਦੀ ਹੈ। ਜਦੋਂ ਆਲੇ ਆਲੇ ਦੁਆਲੇ ਨਜ਼ਰ ਮਾਰਦਾ ਤਾਂ ਸੋਨਾ ਨਜ਼ਰ ਆਉਂਦਾ ਹੈ। ਹਾਂਜੀ, ਇਹਦੀ ਅੱਖ ਦੇ ਬਿਨਾਂ ਆ ਦਿਨਾਂ ਦੇ ਵਿੱਚ ਅਰਦਾਸ।
ਸਾਧੂ ਜਨ ਸੰਸਾਰ ਤੇ ਆਉਂਦੇ ਹਨ ਤੇ ਹੋਰਨਾਂ ਨੂੰ ਤਾਰ ਕੇ ਲੈ ਜਾਂਦੇ ਹਨ। ਐਸੇ ਸੰਤ ਮਹਾਂਪੁਰਸ਼ਾਂ ਦੀ, ਰੱਬ ਦੇ ਪਿਆਰਿਆਂ ਦੀ ਗੋਦ ਵਿੱਚ ਅਸੀਂ ਬੈਠੇ ਹਾਂ। ਆਪ ਛੋੜ ਬੇਨਤੀ ਕਰੋ, ਗੁਰੂ ਸਾਹਿਬ ਕਹਿੰਦੇ।
ਇਹ ਸੱਚੇ ਪਾਤਸ਼ਾਹ ਮੇਰਾ।
ਅਗਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀ ਰਹਿਣ। ਔਰ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਗਗਨ ਸਾਗਰ ਕਰੋ ਤੇ ਇਸ ਤਰ੍ਹਾਂ ਸਾਧ ਸੰਗਤ ਵਿੱਚ ਰਹਿ ਕੇ ਵਿਕਾਰਾਂ ਦੀ ਅੱਗ ਤੇ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਹਰ ਧਨ ਕੇ ਭਰ ਲਿਓ ਭੰਡਾਰ। ਹਰ ਧਨ ਦਾ ਭਾਵ ਹੈ ਪਰਮਾਤਮਾ ਦਾ ਨਾਮ ਰੂਪੀ ਧਨ। ਇਸ ਧਨ ਦੇ ਨਾਲ ਆਪਣੇ ਖਜ਼ਾਨੇ।